ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਬਾਈ ਦੇ ਕੋਠੇ ਖੇਤਾਂ 'ਚ ਆ, ਠੀਕ ਹੈ ਜੀ। ਤੇ ਬਾਈ ਕੋਲ ਦੋ ਤਾਜੀ ਸੂਈਆਂ ਮੱਝਾਂ ਜੀ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਤੇ ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਂ ਲਖਵਿੰਦਰ ਸਿੰਘ ਜੀ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਠੀਕ ਹੈ, ਜ਼ਿਲ੍ਹਾ, ਘਰ ਖੇਤਾਂ 'ਚ ਜੀ।
ਹਾਂਜੀ, ਖੇਤਾਂ 'ਚ ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਪਹਿਲੀ ਦੀ ਇਹ।
ਹਾਂ ਬਈ, ਇਹ ਮੈਂ ਚੌਥਾ ਸੂਏ ਸੂਈ ਹੈਗੀ, ਬਾਰਾਂ ਲੀਟਰ ਦੁੱਧ ਹੈਗਾ ਤੇ ਛੇ ਦਿਨਾਂ ਦੀ ਸੂਈ ਹੈ ਜੀ ਇਹ।
ਹਾਂਜੀ ਹਾਂਜੀ, ਠੀਕ ਹੈ। ਬੱਚਾ ਜੀ?
ਬੱਚਾ ਜੀ ਮਗਰ ਕੱਟਾ ਜੀ।
ਲੋ ਭਰਾ, ਪਹਿਲਾਂ ਕੱਟਾ ਦੇਖ ਲਓ, ਠੀਕ ਹੈ ਜੀ। ਲੋ ਜੀ, ਚੈੱਕ ਕਰ ਸਕਦੇ, ਠੀਕ ਹੈ ਜੀ। ਹਾਂਜੀ ਬਾਈ, ਰੇਟ ਇਹਦਾ?
ਬਾਈ ਫੋਨ ਤੇ ਕਰ ਲਾਂਗੇ ਰੇਟ ਜੀ ਇਹਦਾ।
ਠੀਕ ਹੈ, ਜਾਇਜ਼ ਹੀ ਹੋਊਗਾ ਜੀ।
ਹਾਂਜੀ, ਜਾਇਜ਼ ਹੀ ਹੋਊਗਾ ਜੀ ਰੇਟ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਥਾਂ ਤੋਂ, ਠੀਕ ਹੈ। ਲੇਵਾ ਕਰਮਾਂ ਵਾਲੀ ਦਾ। ਲੋ ਜੀ, ਤੋਰ ਦੋ ਭਰਾ ਮਾੜਾ ਜਿਹਾ ਨੂੰ।
ਤੋੜ।
ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਬਾਈ ਕੋਲ ਦੋ ਤਾਜ਼ੀ ਸੂਈਆਂ ਮੱਝਾਂ, ਠੀਕ ਹੈ ਜੀ। ਲੋ ਜੀ, ਉਧਰ ਨੂੰ ਮੋੜ ਲਓ ਜੀ, ਇੱਧਰ ਨੂੰ। ਲੋ ਜੀ, ਲੇਵਾ ਤੁਸੀਂ ਦੇਖ ਸਕਦੇ ਹੋ ਭਰਾ ਕਰਮਾਂ ਵਾਲੀ ਦਾ। ਲੋ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਵੱਧ ਜਾਣਕਾਰੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਭਰਾ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਆਪਾਂ ਜ਼ਿਮੀਂਦਾਰਾਂ ਦੀ ਅੱਜ ਕੱਲ੍ਹ ਜ਼ਿਆਦਾ ਬਣਾਉਂਦੇ ਆ, ਕਈ ਵਾਰ ਨਾ ਅਗਲਾ ਕਹਿੰਦਾ ਵੀ ਬਾਹਲੇ ਫੋਨ ਆਉਂਦੇ ਆ, ਆਪਾਂ ਫੋਨ ਨੰਬਰ ਤਾਂ ਨਹੀਂ ਪਰ ਭਰਾ ਪੁੱਛਦੇ ਬਾਈ ਤੋਂ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਿੰਦੇ, ਠੀਕ ਹੈ ਜੀ। ਕਈ ਵਾਰ ਅਗਲਾ ਕਹਿੰਦਾ ਆਇਆ, ਫਿਰ ਮੁੜ ਕੇ ਨਾ ਕੱਟਣਾ ਪੈ ਜਾਂਦਾ ਜੀ ਫੋਨ, ਫਿਰ ਬਾਹਲੇ ਆਉਣ ਲੱਗ ਜਾਂਦੇ ਜ਼ਿਆਦਾ ਫੋਨ, ਤਾਂ ਕਰਕੇ ਆਪਾਂ ਸਕਰੀਨ ਤੇ ਲਾ ਦਿੰਦੇ। ਹਾਂਜੀ ਬਾਈ, ਦੂਜੀ ਬਾਈ ਦੀ ਜਾਣਕਾਰੀ ਦਿਓ ਜੀ।
ਆਹ ਦੂਜਾ ਸੂਆ ਝੋਟੀ ਹੈ ਬਾਈ, ਪੰਦਰਾਂ ਕਿਲੋ ਦੁੱਧ ਆ ਜੀ ਇਹ ਥੱਲੇ ਜੀ।
ਹਾਂਜੀ, ਠੀਕ ਹੈ ਜੀ।
ਵੀਹ ਪੱਚੀ ਕੁ ਦਿਨ ਹੋਇਆ ਸੂਈ ਨੂੰ ਜੀ।
ਹਾਂਜੀ, ਠੀਕ ਹੈ ਜੀ।
ਨੀਲੀ ਰਾਵੀ ਦਾ ਮਗਰ ਕੱਟਾ ਜੀ।
ਪਹਿਲਾਂ ਕੱਟਾ ਦਿਖਾ ਦਈਏ ਆਪਾਂ। ਲਓ ਭਰਾ, ਕੱਟਾ ਦੇਖੋ ਜੀ, ਬਹੁਤ ਸੋਹਣਾ ਬਾਈ, ਮੂੰਹ ਕਰੀ ਤੈਨੂੰ ਕੱਟੇ ਦਾ।
ਆ ਲਓ ਬਾਈ,
ਸਾਰੀਆਂ ਨਿਸ਼ਾਨੀਆਂ ਬਾਈ ਇਹਦੇ ਚ ਪੂਰੀਆਂ, ਚੈੱਕ ਕਰ ਸਕਦੇ ਹੋ। ਲਓ ਜੀ, ਕਿਸ ਨੇ ਪਾਲਣਾ ਤਾਂ ਅੱਖਾਂ ਉੱਖਾਂ ਦੇਖੋ।
ਜਮਾ ਪਿਓਰ ਕੱਟਾ ਗਾ ਨੀਲੀ ਰਾਵੀ ਦਾ।
ਠੀਕ ਹੈ ਜੀ। ਇਹਦਾ ਪਤਾ ਜੀ ਟੀਕੇ ਟੂਕੇ ਦਾ?
ਟੀਕੇ ਦਾ ਨਹੀਂ ਇਹਦਾ ਜੀ ਪਤਾ ਨਹੀਂ।
ਠੀਕ ਹੈ ਜੀ, ਟੀਕੇ ਦਾ ਨਹੀਂ ਬਾਈ ਕਹਿੰਦਾ ਪਤਾ। ਲਓ ਜੀ, ਨਿਸ਼ਾਨੀਆਂ ਸਾਰੀਆਂ ਪੂਰੀਆਂ, ਕੱਟੇ 'ਚ ਕੱਟਾ ਬਹੁਤ ਸੋਹਣਾ। ਹੁਣ ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਦੂਜੇ ਸੂਏ ਸੂਈ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਪੰਦਰਾਂ ਕਿਲੋ ਦੁੱਧ ਆ ਜੀ ਇਹਦੇ ਥੱਲੇ ਜੀ।
ਠੀਕ ਆ। ਕਿੰਨੇ ਕੁ ਦਿਨ ਹੋ ਗਏ?
ਆਹ ਚੜੀ ਇਹਨੂੰ ਵੀਹ ਪੱਚੀ ਕੁ ਦਿਨ ਹੋਏ ਆ ਜੀ ਸੂਈ ਨੂੰ ਜੀ।
ਵੀਹ ਪੱਚੀ ਦਿਨ ਹੋ ਗਏ।
ਆਹ ਮੀਂਹ ਦਾ ਕਰਕੇ ਜੀ ਕਿਲੋ ਘੱਟ ਸਕਦੀ ਹੈ, ਚੌਦਾਂ ਕਿਲੋ ਹੋਊਗਾ ਜੀ ਹੁਣ।
ਠੀਕ ਹੈ ਜੀ। ਤੇ ਇਹਦਾ ਰੇਟ ਭਰਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ। ਲਓ ਭਰਾ, ਘਰ ਦੀ ਝੋਟੀ ਬਾਈ ਆਪਣੀ।
ਆ ਜਾਇਜ਼ ਹੀ ਹੋਊਗਾ ਜੀ ਰੇਟ ਇਹਦਾ। ਹਾਂਜੀ, ਘਰ ਦੀ ਝੋਟੀ ਹੈ ਜੀ।
ਫੇਸ ਕੁਆਲਿਟੀ ਦੇਖ ਸਕਦੇ ਭਰਾ, ਬਹੁਤ ਸੋਹਣੀ ਹੈ ਤੇ ਮੂੰਹ ਵੀ ਬਹੁਤ ਸੋਹਣਾ, ਸਿੰਗ ਸੁੰਗ ਦੇਖ ਰਹੇ ਹੋ। ਬਤੌਰ ਦੇ ਭਰਾ ਮਾੜਾ ਜਿਹਾ।
ਤੋਰ।
ਲਓ ਜੀ, ਹਾਂ, ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਮੋੜ ਲਓ ਜੀ।
ਲੇਵਾ ਟਾਈਮ ਤਕਰੀਬਨ ਹੋਊਗਾ ਜੀ ਬਾਰਾਂ ਇੱਕ ਵਜੇ ਦਾ ਟਾਈਮ, ਕਿਉਂਕਿ ਸ਼ਾਮ ਦਾ ਟਾਈਮ ਹੋਇਆ ਨਹੀਂ ਹਲੇ। ਤੇ ਲਓ ਜੀ,
ਧਾਰ ਧੂਰ ਦੋਨਾਂ ਦੀ ਪੋਲੀ ਆ ਬਾਈ।
ਠੀਕ ਹੈ ਜੀ, ਚਾਹੇ ਦੋ ਡੰਗ ਤੇ ਚੋ ਕੇ ਲੈ ਜੀ।
ਹਾਂ, ਚਾਹੇ ਦੋ ਚਾਹੇ ਚਾਰ ਡੰਗ ਚੋ ਕੇ ਲੈ ਜੇ ਅਗਲਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਦੋ ਮੱਝਾਂ।
ਸੀਲ ਸੂਲ ਪੂਰੀਆਂ ਨੇ, ਕੋਈ ਲੱਤ ਸੜ ਨਹੀਂ ਗੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਧਾਰ ਧੂਰ ਵਧੀਆ ਪੋਲੀ ਆ ਇਹਨਾਂ ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਜਿਸ ਨੇ ਪਾਲਣੀਆਂ ਤਾਂ ਬਹੁਤ ਸੋਹਣੀਆਂ ਝੋਟੀਆਂ ਦੋਨੇ ਕਰਮਾਂ ਵਾਲੀਆਂ, ਤੇ ਲੀਲਾ ਰਾਵਾ ਕੱਟਾ ਵੀ ਬਹੁਤ ਸੋਹਣਾ ਮਗਰ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.